ਨਾਮ ਜੇ ਤੁਹਾਡਾ?
ਨੇਹਾ ਕੋਹਲੀ।
ਜੀ, ਕਿੰਨਵੀਂ ਯਾਤਰਾ ਜਾ ਰਹੀ ਹੈ ਤੇ ਕਿੰਨੀ ਕੁ ਕਿਰਪਾ ਬਾਬਾ ਜੀ ਦੀ?
ਇੱਧਰੋਂ ਸਾਡੇ ਨਹਿਰੂ ਗੇਟ ਤੋਂ ਪੱਚੀਵੀਂ ਸ਼ੋਭਾ ਯਾਤਰਾ ਜਾ ਰਹੀ ਹੈ। ਬਾਬਾ ਲਾਲ ਜੀ ਦਾ ਛੇ ਸੌ ਇਕਹੱਤਰਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਸ਼ਰਧਾ ਬਹੁਤ ਉਤਸ਼ਾਹ ਹੈ ਸੰਗਤਾਂ ਵਿੱਚ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਧੂਮਧਾਮ ਦੇ ਨਾਲ, ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਬਾਬਾ ਲਾਲ ਜੀ ਦੀ ਇਸ ਤਰ੍ਹਾਂ ਯਾਤਰਾ ਨਿਕਲਦੀ ਹੈ। ਔਰ ਸੰਗਤਾਂ 'ਚ ਇੰਨਾ ਜ਼ਿਆਦਾ ਪ੍ਰੇਮ, ਉਤਸ਼ਾਹ ਬਹੁਤ ਜ਼ਿਆਦਾ ਹੈ, ਕਿਉਂਕਿ ਇੱਥੇ ਬਾਬਾ ਲਾਲ ਜੀ ਦੀ ਇੰਨੀ ਕੁ ਉਹਨਾਂ ਦੀ ਕਿਰਪਾ ਹੈ ਕਿ ਸਭ ਦੀਆਂ ਝੋਲੀਆਂ ਭਰਦੇ ਹੈ, ਸਭ ਨੂੰ ਲਾਲ ਮਿਲਦੇ ਹੈ ਔਰ ਸਭ ਉਹਨਾਂ ਦਾ ਆਸ਼ੀਰਵਾਦ ਹੈ।
ਮੈਂ ਦੇਖਦਾ ਕਿ ਛੋਟੇ ਛੋਟੇ ਬੱਚੇ ਵੀ ਜਿਹੜੇ ਪੈਦਲ ਜਾਂਦੇ
ਬਹੁਤ ਬਾਬਾ ਲਾਲ ਜੀ ਦੀ ਇੰਨੀ ਕਿਰਪਾ ਹੈ ਕਿ ਉਹਨਾਂ ਦਾ ਆਸ਼ੀਰਵਾਦ ਦੇ ਨਾਲ ਅਸੀਂ ਇੰਨਾ ਚੱਲ ਕੇ ਜਾ ਰਹੇ ਹਾਂ। ਉਹਨਾਂ ਦੇ ਆਸ਼ੀਰਵਾਦ ਤੋਂ ਬਿਨਾਂ ਅਸੀਂ ਕਦਮ ਵੀ ਨਹੀਂ ਚੱਲ ਸਕਦੇ।
ਕੀ ਕਹਿਣਾ ਚਾਹੁੰਦੇ ਜਿਹੜੇ ਲੋਕਾਂ ਦੇ ਅੰਦਰ ਦੇਖਦੀਆਂ ਨੇ ਬੈਠਣਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਆ ਕੇ ਇਸ ਹਿੱਸੇ ਦਾ ਯੋਗਦਾਨ ਪਾਓ, ਉਹਨਾਂ ਸ਼ਰਧਾ ਦੇ ਨਾਲ ਆਓ। ਬਹੁਤ ਅੱਛਾ ਤੁਹਾਨੂੰ ਸਾਰਿਆਂ ਨੂੰ ਇੰਨਾ ਅੱਛਾ ਫੀਲ ਹੋਏਗਾ, ਇੰਨੀ ਪੋਜ਼ਿਟਿਵਿਟੀ ਵਾਈਬਸ ਆਉਂਦੀ ਹੈ। ਜਦੋਂ ਅਸੀਂ ਸ਼ਰਧਾ ਦੇ ਨਾਲ ਪੈਦਲ ਯਾਤਰਾ 'ਤੇ ਜਾਂਦੇ ਹਾਂ, ਸਾਨੂੰ ਬਹੁਤ ਅੱਛੀਆਂ ਵਾਈਬਸ ਮਿਲਦੀਆਂ।
ਅੱਜ ਰਾਤ ਨੂੰ ਵੀ ਤਾਂ ਪ੍ਰੋਗਰਾਮ ਹੋ ਰਿਹਾ ਉੱਥੇ।
ਜੀ, ਅੱਜ ਰਾਤ ਨੂੰ ਲਵਿਸ਼ ਲਵ ਜੀ ਦਾ ਅੰਮ੍ਰਿਤਸਰ ਤੋਂ ਰਾਤ ਨੂੰ ਪ੍ਰੋਗਰਾਮ ਹੋ ਰਿਹਾ। ਅਸੀਂ ਸੰਗਤ ਜੀ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰੀ ਸੰਗਤ ਉੱਧਰ ਪਹੁੰਚੇ ਔਰ ਮਹਾਰਾਜ ਜੀ ਦਾ ਆਸ਼ੀਰਵਾਦ ਲਏ। ਜੈ ਜੈ ਸ਼੍ਰੀ ਬਾਬਾ ਲਾਲ ਜੀ, ਬੋਲ ਸ਼੍ਰੀ ਸਤਿਗੁਰੂ ਬਾਬਾ ਲਾਲ ਮਹਾਰਾਜ ਕੀ ਜੈ।
ਜੀ ਸਰ, ਅੱਜ ਤੁਸੀਂ ਇੱਥੇ ਆਏ ਸ਼ੋਭਾ ਯਾਤਰਾ ਦੇ ਵਿੱਚ।
ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਅੱਜ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਜਿੱਥੇ ਵੀ ਤੁਹਾਡੇ ਕੈਮਰੇ ਰਾਹੀਂ ਰੂਬਰੂ ਹੋ ਪਾ ਰਹੇ ਆ, ਉੱਥੇ ਹਰ ਵਾਸੀ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਬਾਬਾ ਜੀ ਦੇ ਜਨਮ ਦਿਹਾੜੇ ਦੀ। ਔਰ ਸਾਡੇ ਨਾਲ ਸਾਡੀ ਟੀਮ ਪਹੁੰਚੀ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਐਮਐਲਏ ਬਟਾਲਾ, ਉਹਨਾਂ ਨੇ ਪਹੁੰਚਣਾ ਸੀ। ਉਹਨਾਂ ਦੀ ਅਰਜੈਂਟ ਮੀਟਿੰਗ ਜਿਹੜੀ ਚੰਡੀਗੜ੍ਹ ਆਉਣ ਦੇ ਅਰ- ਕਾਰਨ ਉਹ ਇੱਥੇ ਨਹੀਂ ਪਹੁੰਚ ਪਾਏ, ਉਹਨਾਂ ਦੀ ਹਾਜ਼ਰੀ ਵੀ ਲਾਣ ਆਏ ਆ ਜੀ। ਔਰ ਅੱਜ ਇੰਨਾ ਪਿਆਰ ਲੋਕਾਂ ਦੇ ਵਿੱਚ ਵੇਖ ਕੇ ਬਾਬਾ ਜੀ ਦੇ ਜਿਹੜੇ ਸ਼ਰਧਾਲੂ ਨੇ, ਬਾਬਾ ਜੀ ਦੀ ਜਿੰਨੀ ਸੰਗਤ ਹੈ, ਉਹਨਾਂ ਨੇ ਲੰਗਰ ਵੀ ਬਹੁਤ ਲਾਏ ਨੇ। ਸਾਡੇ ਸਾਰਿਆਂ ਦੀ ਇਹੀ ਅਰਦਾਸ ਬੇਨਤੀ ਹੈ, ਜਿਸ ਵੀ ਕਿਰਤ ਕਮਾਈ ਦੇ ਵਿੱਚੋਂ ਲੰਗਰ ਲੱਗੇ ਨੇ, ਪਰਮਾਤਮਾ ਉਹਨਾਂ ਦੀ ਝੋਲੀ ਹੋਰ ਭਰਨ, ਉਹਨਾਂ ਨੂੰ ਹੋਰ ਵਾਧੇ ਪਾਉਣ, ਇਸੇ ਤਰ੍ਹਾਂ ਜਿਹੜਾ ਲੰਗਰ ਲਾਉਂਦੇ ਰਹਿਣ। ਔਰ ਬਟਾਲੇ ਦੇ ਵਿੱਚ ਇੱਕ ਮਾਹੌਲ ਜਿਹੜਾ ਵਾ ਪੂਰਾ ਵੈਸ ਫੈਸਟੀਵਲ ਦਾ ਬਣਿਆ ਦਾ ਵਾ, ਬਹੁਤ ਜ਼ਿਆਦਾ ਸੰਗਤ ਹੈ। ਔਰ ਨੰਦੀ ਮਹਾਰਾਜ ਜੀ ਬਾਬਾ ਜੀ ਨਾਲ ਵੀ ਉਹਨਾਂ ਦੇ ਵੀ ਦਰਸ਼ਨ ਹੋਏ ਨੇ, ਉਹ ਵੀ ਦੱਸ ਰਹੇ ਸੀ ਕਿ ਸਾਨੂੰ ਦੋ ਦਿਨ ਪਹਿਲਾਂ ਇਦਾਂ ਸੀ ਜਿੱਦਾਂ ਮੌਸਮ ਠੰਡਾ ਹੋਣਾ ਵਾ, ਬਾਰਿਸ਼ ਹੋ ਸਕਦੀ ਹੈ, ਪਰ ਅੱਜ ਧੁੱਪ ਪਈ ਹੈ। ਔਰ ਇਹ ਵੀ ਮਹਾਰਾਜ ਦੀ ਕਿਰਪਾ ਵਾ, ਹਾਂ ਵੀ ਕੋਈ ਵੀ ਜਿੰਨੇ ਵੀ ਸ਼ਰਧਾਲੂ ਨੇ, ਜਿੰਨੀ ਵੀ ਸੰਗਤ ਹੈ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆ ਪਾ ਰਹੀ। ਔਰ ਇਸੇ ਕੈਮਰੇ ਦੇ ਉੱਤੇ ਮੈਂ ਤੁਹਾਡੇ ਮੀਡੀਆ ਵਾਲੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਬਾਬਾ ਜੀ ਦੇ ਜਨਮ ਦਿਨ ਦੀਆਂ। ਧੰਨਵਾਦ ਜੀ। ਜੈ ਸ਼੍ਰੀ ਬਾਬਾ ਲਾਲ ਜੀ।
आज की जय। आज हमारी ये पच्चीसवीं पैदल शोभा यात्रा जो मोनिया माता मंदिर से चलकर श्री दरबार श्री ध्यानपुर धाम की तरफ जा रही है। आज महाराज जी का बीस तारीख को छह सौ इकहत्तरवां जन्मदिन बहुत धूमधाम से ध्यानपुर में मनाया जा रहा है। उसी के उपलक्ष्य में ये यात्रा जो पच्चीस साल से लगातार चल रही है, आज पच्चीसवीं शोभा यात्रा बटाला से चल के श्री ध्यानपुर धाम जा रही है। आप इस यात्रा में समूह देख सकते हैं। समूह मैं सेवा की गिनती तो कर सकता हूँ, एक, दो, पांच, हजार, पर आप हजारों की गिनती नहीं कर सकते। आज नगरवासियों में इतना उत्साह है इस यात्रा के लिए कि आप पूछो मत। एक तो बाबा जी की कृपा, मौसम खुला हुआ है और दूसरा मैं महाराज जी की तरफ से समूह बटाला वासियों का और समूह संगत का तहे दिल से धन्यवाद देता हूँ। जय श्री बाबा लाल जी।
ਨਾਮ ਮੇਰਾ ਲਲਤਾ ਮਹਾਜਨ। ਜਦ ਆਪ- ਆਪਣੇ ਗੁਰੂ ਮਹਾਰਾਜ ਜੀ ਦੀ ਅੱਜ ਜਨਮ ਦਿਹਾੜੇ ਦੀ ਪੈਦਲ ਯਾਤਰਾ ਜਾ ਰਹੀ ਹੈ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੈ। ਬਾਬਾ ਲਾਲ ਜੀ ਬਹੁਤ ਕਿਰਪਾ ਕਰਦੇ, ਧਨ ਵਾਲਿਆਂ ਨੂੰ ਧਨ ਦਿੰਦੇ, ਦੁੱਧ ਵਾਲਿਆਂ ਨੂੰ ਦੁੱਧ ਦਿੰਦੇ, ਪੁੱਤਰ ਵਾਲਿਆਂ ਨੂੰ ਪੁੱਤਰ ਦਿੰਦੇ, ਭਰੇ ਖਜ਼ਾਨੇ ਰੱਖਦੇ। ਜੈਕਾਰਾ ਸਤਿਗੁਰੂ ਬਾਬਾ ਜੀ ਦਾ। ਏ ਤੇ ਜੀ ਜੈ।
ਕੋਮਲ ਜੀ, ਕਿੰਨਵੀਂ ਯਾਤਰਾ ਜਾ ਰਹੀ ਏ ਤੇ ਕਿੰਨੀ ਕੁ ਕਿਰਪਾ ਬਾਬਾ ਲਾਲ ਜੀ ਦੀ?
ਬਾਬਾ ਲਾਲ ਜੀ ਦੀ ਬਹੁਤ ਸਾਰੀ ਕਿਰਪਾ ਹੈ ਤੇ ਯਾਤਰਾ ਤੇ ਪੱਚੀਵੀਂ ਯਾਤਰਾ ਜਾ ਰਹੀ ਹੈ। ਛੇ ਸੌ ਇਕਹੱਤਰਵਾਂ ਜਨਮ ਦਿਨ ਮਨਾਇਆ ਜਾ ਰਿਹਾ ਬਾਬਾ ਲਾਲ ਜੀ ਦਾ ਧਿਆਨਪੁਰ ਦੇ ਵਿੱਚ। ਅੱਜ ਵੱਡੀ ਦੂਜ ਹੈਗੀ ਹੈ ਤੇ ਸਾਰੇ ਮਤਲਬ ਕਿ ਜਾ ਰਹੇ ਨੇ ਬਾਬਾ ਲਾਲ ਜੀ ਦੇ ਨਾਲ।
ਕਿੱਦਾਂ ਦੇਖਦੇ ਹੋ ਕਿ ਅਹ, ਮੌਸਮ ਵੀ ਜਿਹੜਾ ਅਹ, ਵਧੀਆ ਹੋ ਗਿਆ, ਪੈਦਲ ਤੁਰਿਆ ਨਹੀਂ ਜਾਂਦਾ, ਪਰ ਬਾਬਾ ਜੀ ਦੀ ਕਿਰਪਾ ਨਾਲ ਨਹੀਂ ਤੁਰ ਜਾਣਾ।
ਭੈਣ ਜੀ, ਕਿੱਥੋਂ ਯਾਤਰਾ ਤੁਰੀ ਹੈ ਤੇ ਕਿੱਥੋਂ ਤੱਕ ਜਾਣੀ ਹੈ?
ਬਟਾਲਾ।
ਨਹਿਰੂ ਗੇਟ ਤੋਂ ਲੈ ਕੇ ਤੇ ਧਿਆਨਪੁਰ ਤੱਕ ਜਾ ਰਹੀ ਹੈ ਤੇ ਪੈਦਲ ਹੀ ਜਾਏਗੀ।
ਕਿੰਨਾ ਕੁ ਸੰਗਤਾਂ ਦੇ ਵਿੱਚ ਉਤਸ਼ਾਹ ਹੈਗਾ?
ਬਹੁਤ ਖਾ ਕੇ ਨਾਲ ਚੱਲਦੀ ਜਾਣ ਡੇ, ਢੋਲ ਵੱਜਣ ਡੇ ਨੇ, ਸਭ ਕੁਝ ਹੋਣ ਡਿਆ। ਇਹ ਸਾਰੀ ਉਹਨਾਂ ਦੀ ਕਿਰਪਾ ਨਾਲ ਹੈ ਜੀ। ਮਤਲਬ ਕਿ
ਦੇ ਵਿੱਚ ਹੋ ਰਿਹਾ ਕਿ ਬਸ ਜਾਣਾ, ਬਹੁਤ ਚਾਅ, ਜਿਸ ਤਰ੍ਹਾਂ ਬਹੁਤ ਜ਼ਿਆਦਾ ਚਾਅ।
ਹਰ ਸਾਲ ਉਡੀਕ ਕਰਦੇ ਰਹਿੰਦੇ ਫਿਰ?
ਹਾਂ, ਹਰ ਸਾਲ, ਹਰ ਸਾਲ। ਜਦੋਂ ਮੈਂ ਜਿਉਂ ਜਿਉਂ ਟਾਈਮ ਪਾਸ ਆਉਂਦਾ ਹੈ, ਤਿਉਂ ਤਿਉਂ ਮਤਲਬ ਕਿ ਉਤਸ਼ਾਹ ਹੁੰਦਾ ਹੈ, ਜਾਣਾ ਹੈ, ਜਾਣਾ ਹੈ, ਜਾਣਾ ਹੈ।
ਤੁਸੀਂ ਆਪਣੇ ਪਰਿਵਾਰ ਨਾਲ ਜਾ ਰਹੇ ਆ?
ਹਾਂਜੀ, ਮੈਂ ਆਪਣੇ ਪਰਿਵਾਰ ਨਾਲ ਜਾ ਰਹੀ।
ਓਕੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.